ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਹੈ 24 ਜੁਲਾਈ। 24 ਜੁਲਾਈ ਧੁੱਪ ਨਿਕਲੀ ਆ ਬਿਲਕੁਲ। ਮੋਹਾਲੀ ਜਾਂ ਮੋਹਾਲੀ ਦੇ ਨੇੜਲੇ ਇਲਾਕੇ ਕਿਤੇ ਕੋਈ ਬਾਰਿਸ਼ ਨਹੀਂ ਹੋ ਰਹੀ। ਚੰਡੀਗੜ੍ਹ ਬਿਲਕੁਲ ਸੁੱਕਾ ਹੈਗਾ। ਮੋਹਾਲੀ, ਪੰਚਕੂਲਾ, ਇਹ ਸਾਰੇ ਥਾਵਾਂ ਤੇ ਕਿਤੇ ਕੋਈ ਬਾਰਿਸ਼ ਨਹੀਂ ਹੋਈ। ਕੱਲ ਤੜਕੇ ਤੋਂ ਲੈ ਕੇ 23 ਤਰੀਕ ਦੀ ਸਵੇਰ ਤੋਂ ਲੈ ਕੇ ਕਿਤੇ ਕੋਈ ਬਾਰਿਸ਼ ਨਹੀਂ ਹੋਈ ਇੱਧਰਲੇ ਪਾਸੇ। ਹੁਣ ਚੱਲਦੇ ਹਾਂ himachal। Himachal Solan, Sirmaur, ਜਿਹੜੇ ਦੋ ਜ਼ਿਲ੍ਹਿਆਂ ਦਾ ਪਾਣੀ ਘੱਗਰ ਦੇ ਵਿੱਚ ਆਉਂਦਾ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਨਹੀਂ ਹੋਈਗੀ। ਹੋਈ ਹੈ ਕਿਣਮਣ ਕਣੀ ਆ, ਉਹ ਪਾਣੀ ਉੱਥੇ ਹੀ ਸਮਾ ਜਾਂਦਾ, ਓਨਾ ਕੀ ਪਾਣੀ ਆਉਂਦਾ ਉਹਦੇ ਵਿੱਚ ਜਿੰਨਾ ਕੁ ਉੱਥੇ ਸੁੱਕ ਜਾਂਦਾਗਾ। ਮੇਰਾ ਕਹਿਣ ਤੋਂ ਭਾਵ ਕੀ ਆ, ਪਾਣੀ ਆਉਂਦਾਗਾ, ਥੋੜਾ ਥੋੜਾ ਆਉਂਦਾਗਾ। ਜਿੰਨਾ ਕੁ ਘੱਗਰ ਦੇ ਵਿੱਚ ਆਉਂਦਾ, ਇੰਨਾ ਕੀ ਪਾਣੀ ਕਸ਼ੱਲਿਆ ਡੈਮ ਦੇ ਵਿੱਚ ਪਈ ਜਾਂਦਾਗਾ। ਉੱਪਰ ਤੋਂ ਪਾਣੀ ਆਉਂਦਾਗਾ, ਡੈਮ ਦੇ ਵਿੱਚ ਪੈਂਦਾਗਾ, ਓਨਾ ਕੀ ਪਾਣੀ ਘੱਗਰ 'ਚ ਆਉਂਦਾਗਾ। ਥੋੜਾ ਜਿਹਾ ਪਾਣੀ ਸੁਖਨਾ ਲੇਕ ਦੇ ਵਿੱਚ ਪਈ ਜਾਂਦਾਗਾ। ਉਹਦਾ ਜਿਹੜਾ ਲੈਵਲ ਆ ਪਾਣੀ ਦਾ ਸੁਖਨਾ ਲੇਕ ਦਾ ਕੁਝ ਇੰਚ ਘੱਟ, ਆਪਾਂ ਅੱਗੇ ਜਾ ਕੇ ਗੱਲ ਕਰਦੇ ਆਂਗੇ। ਹਿਮਾਚਲ ਦੇ ਵਿੱਚ ਜਿਹੜਾ ਸੋਲਨ ਸਿਰਮੌਰ ਆ, ਇੱਧਰਲੇ ਪਾਸੇ ਬਿਲਕੁਲ ਬਾਰਿਸ਼ ਨਹੀਂ ਹੋ ਰਹੀ। ਜਿਹੜਾ ਉਧਰਲਾ ਪਾਸਾ ਮੰਡੀ ਮਨੀਕਰਨ ਵਾਲਾ ਪਾਸਾ, ਜਿਹੜਾ ਚੰਬੇ ਵਾਲਾ ਪਾਸਾ, ਉਸ ਪਾਸੇ ਬਾਰਿਸ਼ ਹੋ ਰਹੀ ਆ। ਕਨੌਰ ਜਿੱਥੋਂ ਸਤਲੁਜ ਜਿਹੜੇ ਪਾਸੇ ਆਉਂਦਾ ਹੈਗਾ, ਉਸ ਪਾਸੇ ਬਾਰਿਸ਼ ਕੱਲ ਵੀ ਹੋਈ ਆ, ਅੱਜ ਵੀ ਹੋਈ ਆ। ਉਹਦਾ ਕਰਕੇ ਜਿਹੜਾ ਬਿਆਸ ਆ, ਸਤਲੁਜ ਆ, ਉਹਦਾ ਪਾਣੀ ਦਾ ਪੱਧਰ ਕਿਤੇ ਨਾ ਕਿਤੇ ਵੱਧਦਾ ਹੈਗਾ, ਪਹਿਲਾਂ ਜਿੰਨਾ ਨਹੀਂ ਵਧਿਆ ਹੈਗਾ। ਅੱਜ ਪਾਣੀ ਘਟਿਆ ਹੋਇਆ ਹੈਗਾ ਪਹਿਲਾਂ ਦੇ ਨਾਲੋਂ। ਜਿੰਨਾ ਪਹਿਲਾਂ ਲੈਵਲ ਸੀ ਬਿਆਸ ਦਾ, ਉਦੋਂ ਪਾਣੀ ਘਟਿਆ ਹੋਇਆ ਹੈਗਾ। ਸਤਲੁਜ ਦੇ ਵਿੱਚ ਵੀ ਪਾਣੀ ਘਟਿਆ ਹੋਇਆ ਹੈਗਾ, ਕਿਤੇ ਨਾ ਕਿਤੇ ਖਤਰਾ ਘਟਿਆ ਹੋਇਆ ਹੈਗਾ। ਜਿਹੜੇ ਡੈਮ ਨੇਗੇ, ਉਹਨਾਂ ਦਾ ਜਿਹੜਾ ਵਾਟਰ ਲੈਵਲ ਆ, ਉਹ ਵੀ ਅੱਗੇ ਨਾਲੋਂ ਥੋੜਾ ਘਟਿਆ ਹੋਇਆ ਹੈਗਾ। ਫੁੱਟਾਂ ਦੇ ਵਿੱਚ ਦੱਸਾਂ, ਵਿੱਚ ਬੰਦੇ ਕਹਿੰਦੇ ਫੁੱਟਾਂ ਦੇ ਵਿੱਚ ਦੱਸਿਆ ਕਰ ਬਾਈ। ਫੁੱਟਾਂ ਦੇ ਵਿੱਚ ਜਿਹੜਾ ਭਾਖੜਾ ਗਾ, ਜਿਹੜੀ ਦੀ ਕਪੈਸਿਟੀ ਆ 1685 ਦੀ ਆ, ਪਰ ਉਹਦੇ ਵਿੱਚ 1607 8 ਹੈਗਾ, ਇੱਥੇ ਹੀ ਰਹਿੰਦਾ। ਉਹਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਆ, ਉਹ ਵੱਧਦਾ ਘਟਦਾ ਰਹਿੰਦਾ, 7 8 ਦੇ ਲਗਭਗ ਰਹਿੰਦਾ ਹੈਗਾ। ਜਿਹੜਾ Pong dam ਆ, Pong dam 1400 ਫੁੱਟ ਆ, ਪਰ ਉਹਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਆ, ਉਹ 1340, 39, 40, 41 ਇੱਥੇ ਰਹਿੰਦਾ ਹੈਗਾ, ਵਾਧਾ ਘਟਦਾ ਰਹਿੰਦਾ। ਮਤਲਬ ਇੱਥੇ ਜੇ ਹੈਗਾ, ਖਤਰੇ ਦੇ ਨਿਸ਼ਾਨ ਦੇ ਨੇੜੇ ਨਹੀਂ ਹੈਗੇ, ਠੀਕ ਨੇਗੇ, ਪਰ ਭਰੇ ਵੇ ਹੈਗੇ ਨੇਗੇ। ਪਰ ਹੁਣ ਉੱਪਰ ਤੋਂ ਪਾਣੀ ਆਉਣੋਂ ਘਟ ਗਿਆ, ਬਿਆਸ ਵੀ ਘਟ ਗਿਆ, ਸਤਲੁਜ ਵੀ ਘਟ ਗਿਆ। ਕਿਤੇ ਨਾ ਕਿਤੇ ਜਿਹੜਾ ਖਤਰਾ ਹੈਗਾ ਉਹਨਾਂ ਪਿੰਡਾਂ ਦਾ ਥੋੜਾ ਘੱਟ ਹੋਇਆਗਾ। ਖਤਰਾ ਬਣਿਆ ਹੋਇਆ ਹਜੇ ਵੀ, ਪਰ ਥੋੜਾ ਘੱਟ ਹੋਇਆਗਾ। ਚਿੰਤਾ ਘਟੀ ਆ ਲੋਕਾਂ ਦੀ, ਕਿਉਂਕਿ ਉੱਪਰ ਬਾਰਿਸ਼ ਘਟ ਗਈ। ਬਾਰਿਸ਼ ਘਟਣ ਦੇ ਨਾਲ ਜਿਹੜੇ ਦਰਿਆ ਗਏ, ਉਹਨਾਂ ਦਾ ਜਿਹੜਾ ਪਾਣੀ ਦਾ ਪੱਧਰ ਆ, ਉਹ ਘਟ ਗਿਆ। ਸਤਲੁਜ, ਬਿਆਸ ਇਸ ਵਕਤ ਜਿਹੜਾ ਖਤਰਾ ਹੈਗਾ ਉਹ ਘਟਿਆ ਹੋਇਆ ਹੈਗਾ। ਡੈਮਾਂ ਦਾ ਜਿਹੜਾ ਪੱਧਰ ਹੈਗਾ, ਉਹ ਇੱਕ ਥਾਂ ਤੇ ਰੁਕਿਆ ਹੋਇਆ ਹੈਗਾ, ਹੁਣ ਉੱਪਰ ਨਹੀਂ ਜਾ ਰਿਹਾ। ਜਿਹੜਾ ਸੋਲਨ ਸਿਰਮੌਰ ਆ, ਉਸ ਪਾਸੇ ਬਾਰਿਸ਼ ਨਹੀਂ ਹੋ ਰਹੀ ਇਸ ਵਕਤ। ਹਿਮਾਚਲ ਦੇ ਵਿੱਚ ਬਾਰਿਸ਼ ਇੱਕ ਵਾਰੀ ਰੁਕੀ ਵੀ ਹੈਗੀ। ਬਾਕੀ 26 27 ਤਰੀਕ ਤੇ ਜਾ ਕੇ ਦੁਬਾਰਾ ਅਲਰਟ ਆ, ਉਹ ਫਿਰ ਦੇਖਾਂਗੇ 27 ਤਰੀਕ ਨੂੰ ਕੀ ਬਣਦਾ। ਪਰ ਇੱਕ ਵਾਰ ਹੁਣ ਰੁਕੀ ਵੀ ਹੈ ਬਾਰਿਸ਼ ਹਿਮਾਚਲ ਦੇ ਵਿੱਚ ਤਕਰੀਬਨ ਸਾਰੇ ਦੇ ਵਿੱਚ। ਐਂ ਤਾਂ ਕਿਣਮਣ ਕਣੀ ਹੋਣੀ ਆ, ਪਰ ਉਹ ਇੱਕ ਵਾਰੀ ਬਾਰਿਸ਼ ਹਿਮਾਚਲ ਦੇ ਵਿੱਚ ਰੁਕੀ ਵੀ ਹੈਗੀ। ਪੰਜਾਬ ਮੋਹਾਲੀ ਜਾਂ ਮੋਹਾਲੀ ਦੇ ਨੇੜਲੇ ਇਲਾਕੇ, ਪੰਚਕੂਲਾ ਹੋ ਗਿਆ, ਜਿਵੇਂ ਪੰਜੌਰ ਹੋ ਗਿਆ, ਮੋਰਨੀ ਹਿੱਲ, ਇਹਨਾਂ ਸਾਰੇ ਥਾਵਾਂ ਤੇ ਬਾਰਿਸ਼ ਰੁਕੀ ਵੀ ਹੈਗੀ, ਬੰਦ ਹੋਈ ਵੀ ਹੈ ਕੱਲ ਤੜਕੇ ਤੋਂ ਲੈ ਕੇ, ਕਿਤੇ ਇੱਧਰ ਪਾਣੀ ਨਹੀਂ ਹੈਗਾਗਾ। ਹੁਣ ਆਪਾਂ ਘੱਗਰ ਚੱਲਦੇ ਆਂ, ਘੱਗਰ ਦੇਖ ਲਓ ਕਿਹੋ ਜਿਹਾ। 24 ਜੁਲਾਈ ਆ ਇਹ। 24 ਜੁਲਾਈ ਦਾ ਮਾਹੌਲ ਕੁਝ ਇਹੋ ਜਿਹਾ ਹੈਗਾ। ਜੀਰਕਪੁਰ ਆ ਇਹ ਮੇਨ ਪੁਲ ਆ, ਜਿਹੜਾ ਜੀਰਕਪੁਰ ਅੰਬਾਲੇ ਵਾਲਾ ਪੁਲ ਆ, ਉੱਥੇ ਖੜਾ ਮੈਂ। ਤਿੰਨ ਪੁਲ ਜੇ ਚੱਲੀ ਜਾਂਦੇ ਹੈਗੇ। ਆਹ ਜਿਹੜੇ ਦਰਵਾਜ਼ੇ ਜੇ ਹੁੰਦੇ ਆ, ਤਿੰਨ ਚੱਲਦੇ ਆ। ਇਹ ਨਾਰਮਲ ਪਾਣੀ ਆ, ਇੰਨਾ ਕੁ ਪਾਣੀ ਤਾਂ ਚੱਲਦਾ ਹੀ ਰਹਿੰਦਾ ਹੈਗਾ। ਐਂ ਤਾਂ ਫਿਰ ਹੁਣ ਘੱਗਰ ਹੈਗਾ, ਆਉਣਾ ਹੀ ਇਹਦੇ ਵਿੱਚ।
ਤੇ ਪਰ ਕੋਈ ਖਤਰੇ ਵਾਲੀ ਗੱਲ ਕੋਈ ਜ਼ਿਆਦੇ ਜਾਂ ਕੁਛ ਨਹੀਂ ਹੈਗਾਗਾ। ਕੋਈ ਕੁਛ ਵੀ ਕਹੀ ਜਾਵੇ ਤੁਹਾਨੂੰ, ਜਿਵੇਂ ਚੈਨਲ ਡਰਾ ਰਹੇ ਹੈਗੇ, ਕਿਉਂਕਿ ਪਾਣੀ ਵਧੀ ਜਾਂਦਾ ਅੱਗੇ, ਉਹ ਫਿਰ ਕਹੀ ਜਾਂਦੇ ਵੀ ਆ ਗਿਆ ਜੀ, ਵੱਧ ਗਿਆ ਖਤਰਾ। ਇਸ ਵਕਤ ਕੋਈ ਖਤਰਾ ਨਹੀਂਗਾ, ਨਾ ਹੀ ਕੋਈ ਆਉਣ ਵਾਲੇ 5-4 ਦਿਨਾਂ ਦੇ ਵਿੱਚ ਹੈਗਾਗਾ। ਆ ਦੇਖੋ, ਬਿਲਕੁਲ ਇਹ ਨਾਰਮਲ ਚੱਲਦਾ, ਖਾਲੀ ਚੱਲਦਾਗਾ। ਜਿਹੜੇ ਪਿਛਲੇ ਦਿਨ ਲੰਘ ਕੇ ਗਏ ਆ, ਉਹਨਾਂ ਦੇ ਵਿੱਚ ਜ਼ਰੂਰ ਇਹ ਭਰਿਆ ਹੋਇਆ ਸੀਗਾ। ਜਿੰਨੇ ਕੁ ਰੱਖਣੇ ਇੱਧਰ ਚੱਲੀ ਜਾਂਦੇ ਆ, ਇੰਨੇ ਕੀ ਦੂਜੇ ਪਾਸੇ ਚੱਲੇ ਸੀ, ਚਾਰ ਕੁ ਹੋਰ ਇਹਦੇ ਉੱਪਰਲੇ ਪਾਸੇ। ਵਿਚਾਲੇ ਆ ਭਰਤ ਜੀ ਪਾਤੀ, ਇਹਦਾ ਕਰਕੇ ਵਿਚਾਲੇ ਪਾਣੀ ਲੰਘਦਾ ਨਹੀਂ, ਉਧਰ ਲੰਘਦਾ ਜਿੱਧਰੋਂ ਕੱਖ ਪੱਠੇ ਜੇ ਹੈਗੇ, ਉਧਰ ਦੀ ਪਾਣੀ ਚੱਲਿਆ ਸੀਗਾ ਜਾਂ ਫਿਰ ਇੱਧਰ ਦੀ ਆਉਂਦਾਗਾ। ਇੱਧਰ ਪੂਰਾ ਭਰ ਕੇ ਚੱਲਿਆ ਇਹ 20-21 ਤਰੀਕ ਨੂੰ, ਉੱਪਰ ਦੀ ਚੱਲਿਆ ਉਹ ਪਿਛਲੇ ਪੁਲ ਜਿਹਦੇ ਤੇ, ਇੱਥੋਂ ਪੂਰਾ ਫੁੱਲ ਸੀਗਾ। ਪਰ ਹੁਣ ਇਸ ਵਕਤ 24 ਜੁਲਾਈ ਨੂੰ ਕੁਝ ਨਹੀਂ ਹੈਗਾ, ਕੋਈ ਇੱਥੇ ਪਾਣੀ ਨਹੀਂ ਹੈਗਾ, ਬਿਲਕੁਲ ਖਾਲੀ ਚੱਲਦਾ ਇਹ। ਇਸੇ ਤਰ੍ਹਾਂ ਮਾਰਕੰਡਾ ਕੀ, ਮਾਰਕੰਡਾ ਦੇ ਵਿੱਚ ਪਾਣੀ ਆਇਆ ਤਾਂ ਹੁਣ ਚੱਲਣਾ ਹੀ ਹੈਗਾ, ਪਰ ਕੋਈ ਡਰ ਵਾਲੀ ਗੱਲ ਜਾਂ ਕੁਝ ਇਹੋ ਜਿਹਾ ਪਾਣੀ ਹੈ ਨਹੀਂਗਾ। ਨਾ ਹੀ ਬੱਦੀ ਵਾਲੀ ਨਦੀ ਦੇ ਵਿੱਚ ਹੈ, ਬੱਦੀ ਵੀ ਕੁਝ ਨਹੀਂ ਹੈਗਾਗਾ। ਜਿਹੜੀ ਨਦੀ ਬੱਦੀ ਵਾਲੀ ਆ, ਉਹਦੇ ਵਿੱਚ ਵੀ ਕੁਝ ਨਹੀਂ ਹੈਗਾ, ਬਿਲਕੁਲ ਨਾਰਮਲ ਆ, ਉਹ ਵੀ ਖਾਲੀ ਚੱਲਦੀ ਹੈਗੀ। ਸੁਖਨਾ ਲੇਕ ਦਾ ਜਿਹੜਾ ਪਾਣੀ ਦਾ ਪੱਧਰ ਹੈਗਾ, ਉਹ ਬਿਲਕੁਲ ਵਧਿਆ ਹੋਇਆ ਹੈਗਾ, ਕਹਿਣ ਤੋਂ ਭਾਵ ਪੂਰਾ ਫੁੱਲ ਆ ਉਹਦੇ ਵਿੱਚ ਪਾਣੀ, ਪਰ ਉਹਦੇ ਵਿੱਚੋਂ ਪਾਣੀ ਛੱਡਿਆ ਨਹੀਂ ਬਿਲਕੁਲ ਵੀ। ਇਹ ਜ਼ਰੂਰ ਆ ਵੀ ਜਿਹੜਾ ਖਤਰੇ ਦਾ ਨਿਸ਼ਾਨ ਆ ਉਹਦਾ, ਉਹਦੇ ਬਿਲਕੁਲ ਨੇੜੇ ਆ, ਕੁਝ ਇੰਚ ਘੱਟ ਹੈਗਾ, ਪਰ ਉਹਦੇ ਵਿੱਚੋਂ ਛੱਡਿਆ ਕੁਝ ਨਹੀਂ ਹੈਗਾ, ਨਾ ਹੀ ਉਹ ਛੱਡਣ ਜਲਦੀ। ਪਹਿਲਾਂ ਹੀ ਮੈਂ ਬਾਰ-ਬਾਰ ਕਿਹਾ ਹੈਗਾ, ਉਹਦੇ ਚਾਰੇ ਪਾਸੇ ਦਰਖਤ ਨੇਗੇ, ਉਹ ਦਰਖਤ ਪਾਣੀ ਪੀਂਦੇ ਹੈਗੇ। ਉਸ ਤੋਂ ਬਾਅਦ ਜਿਹੜਾ ਪਾਣੀ ਉੱਡਦਾ ਹੈਗਾ, ਵਾਪਸੀਕਰਨ ਹੁੰਦਾ ਹੈਗਾ, ਉਹਦਾ ਕਰਕੇ ਪਾਣੀ ਘਟਦਾ ਬਹੁਤ ਆ ਗਰਮੀ ਦੇ ਵਿੱਚ, ਜਲਦੀ ਜਲਦੀ ਉਹ ਪਾਣੀ ਨਹੀਂ ਛੱਡਦੇਗੇ। ਇਹੀ ਹਾਲ ਕਸ਼ੱਲਿਆ ਡੈਮ ਦਾ ਹੈਗਾ। ਕਸ਼ੱਲਿਆ ਡੈਮ ਵੀ ਅੱਧਾ ਭਰਿਆ ਹੋਇਆ, 50%, ਮਤਲਬ ਜਿਹੜੀ ਸਟੋਰੇਜ ਹੁੰਦੀ ਆ ਉਹ ਉੱਪਰਲੇ ਪਾਸੇ ਹੀ ਹੁੰਦੀ ਹੈਗੀ। ਉੱਪਰਲੇ ਪਾਸੇ ਪਾਣੀ ਉਹਦੇ ਵਿੱਚ ਅਜੇ ਆਇਆ ਨਹੀਂ, ਓਨਾ ਹੈ ਹੀ ਨਹੀਂਗਾ। ਉੱਥੇ ਇੱਕ ਪੁਲ ਪੈਂਦਾ ਹੈਗਾ, ਜਿਹਨੇ ਪਹਿਲਾਂ ਵੀਡੀਓ ਦੇਖੀਆਂ ਗਈਆਂ ਉਹਨਾਂ ਨੂੰ ਪਤਾ, ਜਦੋਂ ਉਹ ਪੁਲ ਤੋਂ ਪਿੱਛੇ ਪਾਣੀ ਚਲਾ ਜਾਂਦਾ ਹੈਗਾ, ਉਦੋਂ ਮੰਨਿਆ ਜਾਂਦਾ ਵੀ ਖਤਰਾ ਹੈਗਾ। ਹਜੇ ਤਾਂ ਉਹ ਪੁਲ ਦੇ ਨੇੜੇ ਤੇੜੇ ਪਾਣੀ ਵੀ ਨਹੀਂ, ਹਜੇ ਤਾਂ ਕਸ਼ੱਲਿਆ ਡੈਮ ਦਾ ਜਿਹੜਾ ਥੱਲਾ ਹੈਗਾ ਉਹੀ ਗਿੱਲਾ ਕਰਦਾ ਹੈਗਾ। ਮੇਰਾ ਕਹਿਣ ਤੋਂ ਭਾਵ ਕੀ ਹੈਗਾ, ਇਸ ਵਕਤ ਨਾ ਤਾਂ ਘੱਗਰ ਦੇ ਵਿੱਚ ਕੋਈ ਜ਼ਿਆਦਾ ਪਾਣੀ ਹੈਗਾ, ਨਾਰਮਲ ਆ, ਇੰਨਾ ਕੁ ਤਾਂ ਹੁਣ ਚੱਲਣਾ ਹੀ ਆ, ਫੇਰ ਹੀ ਤੁਹਾਡੇ ਕੋਲ ਝੋਨੇ ਲਾਉਣ ਵਾਸਤੇ ਆਊਗਾ। ਤੇ ਨਾ ਹੀ ਕੋਈ ਡਰ ਹੋਰ ਕਿਸੇ ਨਦੀ ਦਾ ਹੈਗਾ, ਮਾਰਕੰਡਾ ਦਾ ਜਾਂ ਬੱਦੀ ਵਾਲੀ ਦਾ ਜਾਂ ਸੁਖਨਾ ਲੇਕ ਦਾ ਜਾਂ ਕਸ਼ੱਲਿਆ ਡੈਮ ਦਾ, ਕਿਸੇ ਦਾ ਕੋਈ ਡਰ ਨਹੀਂ ਹੈਗਾ। ਕਸ਼ੱਲਿਆ ਡੈਮ ਵੀ ਅੱਧਾ ਹੈਗਾ, ਸੁਖਨਾ ਲੇਕ ਪੂਰੀ ਫੁੱਲ ਆ, ਉਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਕੁਛ ਇੰਚ ਘੱਟ ਆ ਉਹ। ਤੇ ਘੱਗਰ ਦੇ ਹਾਲਾਤ ਤੁਸੀਂ ਦੇਖਦੇ ਹੋ, ਘੱਗਰ ਦੇ ਹਾਲਾਤ ਇਹੋ ਜਿਹੇ ਆ, ਕੋਈ ਪਾਣੀ ਨਹੀਂ। ਕਿੰਨੇ ਵੀ ਚੈਨਲ ਤੁਹਾਨੂੰ ਡਰਾਈ ਜਾਣ, ਪਰ ਪਾਣੀ ਹੈ ਨਹੀਂਗਾ, ਨਹੀਂ ਹੈਗਾ, ਕਿਉਂਕਿ ਆਊ ਤਾਂ ਇੱਥੋਂ ਦੀ ਆਊਗਾ ਨਾ। ਜੇ ਤੁਹਾਡੇ ਕੋਲੇ ਪਾਣੀ ਆਊਗਾ ਮਾਨਸਾ, ਸਰਦੂਲਗੜ੍ਹ ਜਾਂ ਕਿਤੇ ਹੋਰ, ਤਾਂ ਇੱਥੋਂ ਦੀ ਵੀ ਜਾਊਗਾ, ਇੱਥੇ ਪਾਣੀ ਹੈ ਨਹੀਂਗਾ ਬਿਲਕੁਲ। ਬਾਕੀ 26-27 ਤਰੀਕ ਨੂੰ ਬਾਰਿਸ਼ ਦਿਖਾ ਰਿਹਾ ਦੁਬਾਰੇ, ਉਹ ਆਪਾਂ 26-27 ਤਰੀਕ ਨੂੰ ਦੇਖਾਂਗੇ ਕੀ ਬਣਦਾ ਹੈਗਾ। ਪਰ ਇੱਕ ਵਾਰੀ ਅੱਜ ਕੁਝ ਨਹੀਂ ਹੈਗਾ, ਬਿਲਕੁਲ ਖਾਲੀ ਹੈ ਇਹ। ਇੱਕ ਗੱਲ ਮੈਂ ਤੁਹਾਨੂੰ ਹੋਰ ਨੋਟ ਕਰਾਉਣਾਗਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਮੋਗੇ ਦੇ ਵਿੱਚ ਨਾ, ਜਾਂ ਮੋਗਾ ਜਾਂ ਮੋਗੇ ਦੇ ਨੇੜੇ ਦੇ ਇਲਾਕੇ ਹੈਗੇ, ਉੱਥੇ ਹਜ਼ਾਰਾਂ ਏਕੜ ਝੋਨਾ ਮਰਿਆਗਾ।
ਮੋਗਾ ਜਾਂ ਮੋਗੇ ਦੇ ਨੇੜਲੇ ਇਲਾਕਿਆਂ ਦੇ ਵਿੱਚ ਹਜ਼ਾਰਾਂ ਏਕੜ ਝੋਨਾ ਮਰਿਆ ਗਾ, ਜਾਂ ਜਿਵੇਂ ਜਗਰਾਵਾਂ, ਜਗਰਾਵਾਂ ਦੇ ਨੇੜੇ ਵੀ ਬਹੁਤ ਪਾਣੀ ਹੈਗਾ। ਹੋਰ ਵੀ ਪੰਜਾਬ ਦੇ ਕਾਫੀ ਇਲਾਕੇ ਆ ਜਿੱਥੇ ਜਿੱਥੇ ਪਾਣੀ ਹੈਗਾ। ਉਹਦਾ ਕੀ ਹੱਲ ਆਪਾਂ ਕਰ ਸਕਦੇ ਆਂਗੇ? ਜਿਹੜੇ ਨੇੜਲੇ ਪਿੰਡ ਹੈਗੇ, ਜਿਵੇਂ ਇੱਕ ਪਿੰਡ ਨੀਵਾਂ ਹੈਗਾ, ਉੱਥੇ ਝੋਨਾ ਡੁੱਬ ਗਿਆ, ਤਾਂ ਜਿਹੜਾ ਉੱਚਾ ਪਿੰਡ ਆ ਉੱਥੇ ਪਨੀਰੀ ਬੀਜ ਲਓ। ਉਹਨਾਂ ਦੇ ਸਰਪੰਚ ਨਾਲ ਗੱਲ ਕਰਕੇ ਜਿਹੜਾ ਪਿੰਡ ਉੱਚੇ ਪਾਸੇ ਆ ਨਾ, ਉਸ ਪਿੰਡ ਦੇ ਵਿੱਚ ਪਨੀਰੀ ਬੀਜੀ ਜਾਵੇ, ਤਾਂ ਕਿ ਜਿਵੇਂ ਹੁਣ ਪਾਣੀ ਸੁੱਕਣ ਤੇ ਮਹੀਨਾ ਲੱਗੂਗਾ, ਜਿਹੜੇ ਪਾਸੇ ਪਾਣੀ ਭਰਿਆ ਹੋਇਆ, ਜਿਵੇਂ ਹੁਣ ਮੋਗੇ ਦੇ ਨੇੜੇ ਮੈਂ ਦੇਖਦਾ ਗਾ, ਉਹ ਪਾਣੀ ਭਰਿਆ ਹੋਇਆ, ਉਹਨਾਂ ਨੂੰ ਮਹੀਨਾ ਲੱਗੂ ਸੁੱਕਣ ਤੇ। ਉਦੋਂ ਨੂੰ ਜਿਹੜਾ ਪਾਸਾ ਉੱਚਾ ਹੈਗਾ ਪਿੰਡ ਦਾ, ਜਾਂ ਦੂਜਾ ਪਿੰਡ ਜਾਂ ਤੀਜਾ ਪਿੰਡ, ਉੱਥੇ ਪਨੀਰੀ ਬੀਜ ਲਓ। ਉਸ ਪਿੰਡ ਦੇ ਸਰਪੰਚ ਨਾਲ, ਪੰਚਾਇਤ ਨਾਲ ਗੱਲ ਕਰਕੇ ਇਹ ਹੱਲ ਹੋ ਸਕਦਾ ਗਾ। ਜਾਂ ਜਿਹਦੇ ਕੋਲੇ ਪਨੀਰੀ ਖੜੀ ਆ, ਮਰਲਾ ਵੀ ਖੜਾ ਜੇ, ਉਹ ਵਾਹੇ ਨਾ ਬਿਲਕੁਲ ਵੀ ਪੰਜਾਬ ਦੇ ਵਿੱਚ, ਕਿਉਂਕਿ ਕਿਸੇ ਨਾ ਕਿਸੇ ਵੀਰ ਭਾਈ ਦੇ ਕੰਮ ਆ ਜਾਊਗੀ। ਜਾਂ ਜਿਹਦੇ ਕੋਲੇ ਝੋਨੇ ਦਾ ਬੀਜ ਪਿਆ ਗਾ, ਜਿਵੇਂ ਹਾਈਬ੍ਰਿਡ ਬੀਜ ਹੁੰਦੇ ਆ ਆਪਣੇ ਜਾਂ ਪਛੇਤੇ ਬੀਜ ਹੋਰ ਹੈਗੇ ਨੇ, ਉਹਨਾਂ ਨੂੰ ਜ਼ਰੂਰ ਰੱਖ ਲਓ, ਕਿਸੇ ਨਾ ਕਿਸੇ ਦੇ ਕੰਮ ਆ ਜਾਂਦਾ, ਫਾਇਦਾ ਹੋ ਜਾਂਦਾ ਕਿਸੇ ਨਾ ਕਿਸੇ ਦਾ। ਇਹ ਸੀ ਜ਼ਰੂਰੀ ਗੱਲ। ਫੇਸਬੁੱਕ ਤੇ ਜਿਹੜਾ ਪੇਜ ਹੈਗਾ ਉਹਨੂੰ ਜ਼ਰੂਰ ਫੋਲੋ ਕਰਿਓ, ਲਿੰਕ ਆ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈਗਾ, ਕਮੈਂਟ ਬਾਕਸ ਦੇ ਵਿੱਚ ਲਿੰਕ ਆ, ਉਹਨੂੰ ਜ਼ਰੂਰ ਫੋਲੋ ਕਰ ਲਿਓ, ਠੀਕ ਆ। ਸਤਿ ਸ਼੍ਰੀ ਅਕਾਲ।